ਅਧੀਨ ਜਿਹੜਾ ਹੈਗਾ ਅਸਲ ਦੇ ਵਿੱਚ ਔਰਤ ਦਾ ਨਹੀਂ ਹੈ ਨੋ, ਅਸੀਂ ਸਾਡੀ ਭਾਸ਼ਾ 'ਚ ਔਰਤ ਬਣ ਜਾਂਦੀ ਹੈ। ਜਿਹੜਾ ਕਿਸੇ ਦੇ ਅਧੀਨ ਹੋਵੇ ਉਹ ਉਹਦੇ ਔਰਤ ਦੇ ਥਾਂ ਹੁੰਦਾ, ਭਾਣੇ 'ਚ ਹੋਵੇ, ਹੁਕਮ 'ਚ ਹੋਵੇ। ਔਰਤ ਨੂੰ, ਉਸੇ ਔਰਤ ਨੂੰ ਔਰਤ ਮੰਨਿਆ ਜਿਹੜੀ ਪਤੀ ਦੇ ਹੁਕਮ 'ਚ ਹੈ। ਜਿਹੜੀ ਪਤੀ ਦੇ ਹੁਕਮ ਤੋਂ ਬਾਹਰ ਹੈ ਉਹਨੂੰ ਔਰਤ ਨਹੀਂ ਮੰਨਦੀ, ਬਾਣੀ ਨਹੀਂ ਮੰਨਦੀ। ਤਨ ਪਰ ਇਹ ਨਾ ਆਖੀਆਂ ਬਹਿਣ ਜੇ ਇਕੱਠੇ ਹੋਏ, ਏਕ ਜੋਤ ਦੋਏ ਮੂਰਤੀ ਤਨ ਪਰ ਕਹੀਏ ਸੋਏ।
ਦੋਏ ਮੂਰਤੀ।
ਹਾਂ, ਇੱਥੇ ਸ਼ਰਤ ਇਹ ਜ਼ਰੂਰ ਹੈ ਕਿ ਜਿਹੜਾ ਆਦਮੀ ਹੈ ਉਹ ਵੀ ਮਨਮੁਖ ਨਾ ਹੋਵੇ। ਇਹ ਜਿਹੜੀ ਗੱਲ ਕਰ ਰਹੇ ਨੇ ਬਰਾਬਰੀ ਹੈ, ਮਨਮੁਖਾਂ ਦੇ ਲੈਵਲ 'ਚ ਤਾਂ ਗੱਲ ਹੈ ਠੀਕ ਉਹਨਾਂ ਦੀ, ਮਨਮੁਖਾਂ ਦੀ ਦੁਨੀਆ ਦੇ ਵਿੱਚ ਆਪਣੀ ਮਰਜ਼ੀ ਜਿੱਥੇ ਚੱਲਦੀ ਹੈ। ਗੁਰਮੁਖਾਂ ਦੀ ਦੁਨੀਆ 'ਚ ਗੱਲ ਨਹੀਂ ਆ ਸਕਦੀ। ਜਦੋਂ ਗੁਰਮੁਖਾਂ ਦੀ ਦੁਨੀਆ 'ਚ ਗੱਲ ਲੈ ਕੇ ਆਉਂਦੇ ਨੇ ਫਿਰ ਗੱਲ ਗਲਤ ਹੈ। ਬਰਾਬਰੀ ਇੱਥੇ ਬਰਾਬਰੀ ਤਾਂ ਕਰਕੇ ਨਹੀਂ, ਇੱਥੇ ਜਿਹੜਾ ਆਦਮੀ ਹੈ ਜੋ ਗੁਰਮੁਖਾਂ ਨੂੰ Guru ਦੀ ਮੱਤ ਲਈ ਹੋਈ ਹੈ, ਫਿਰ ਆਦਮੀ ਦੀ ਉਹ ਗੱਲ ਚੱਲੂਗੀ, ਔਰਤ ਉਹਦੇ ਪਿੱਛੇ ਰਹੂਗੀ। ਜੇ ਉਹਦੇ ਪਿੱਛੇ ਨਹੀਂ ਰਹਿੰਦੀ ਫਿਰ ਉਹ ਗੁਰਮੁਖੀ ਨਹੀਂ ਹੈ। ਆਦਮੀ ਨੇ ਤਾਂ Guru ਦੀ ਮੱਤ ਛੱਡਣੀ ਨਹੀਂ ਹੈ, ਤੇ ਛੱਡ ਸਕਦਾ ਨਹੀਂ Guru ਨੂੰ, ਤੇ ਔਰਤ ਦੀ ਡਿਊਟੀ ਪਿੱਛੇ ਰਹੇ। ਆਦਮੀ ਨੇ ਵੀ ਤਾਂ ਆਪਣਾ ਮਨ ਮਾਰਿਆ ਹੋਇਆ, ਮੱਤ ਤਾਂ Guru ਦੀ ਹੈ, ਉਹਦੀ ਕਿਹੜਾ ਆਪਣੀ ਹੈ।
ਹੂੰ।
ਜਿੱਥੇ Guru ਦੀ ਮੱਤ ਦੀ ਗੱਲ ਹੈ ਉੱਥੇ ਔਰਤ ਨੂੰ ਮਗਰ ਲੱਗਣਾ ਹੀ ਪਊਗਾ ਉਹਦੇ, ਉੱਥੇ ਆਦਮੀ ਦੀ ਸਰਦਾਰੀ ਰਹੂਗੀ। ਆਦਮੀ ਦੀ ਅਸਲ ਸਰਦਾਰੀ ਨਹੀਂ, ਪਰਮੇਸ਼ਰ ਦੀ ਸਰਦਾਰੀ ਹੈ। ਆਦਮੀ ਤਾਂ ਕਹਿਣ ਦੀ ਗੱਲ ਹੈ, ਆਦਮੀ ਦੀ ਕਿੱਥੇ ਸਰਦਾਰੀ ਹੈ?
ਪੁਰਖ ਦੀ ਸਰਦਾਰੀ।
ਆਦਮੀ ਤਾਂ ਆਪ ਹੁਕਮ 'ਚ ਹੈ। ਆ ਜਿਹੜੀ ਇਹਨਾਂ ਦੀ ਚਰਚਾ ਬਰਾਬਰੀ ਦੀ, ਇਹ Guru ਘਰ ਦੇ ਵਿੱਚ ਲਾਗੂ ਹੀ ਨਹੀਂ ਹੁੰਦੀ।
ਚੰਡੀ ਤੇ ਭੋਗ ਪਾਉਂਦੇ, ਚੰਡੀ ਤੇ ਸਾਕਸ਼ਾਤ ਰੂਪ ਹੋਈ ਉਹ।
ਸਾਖਸ਼ਾਤ ਰੂਪ ਕੀ ਹੈ ਚੰਡੀ ਦਾ? ਉਹ ਆਦਮੀ ਸਾਖਸ਼ਾਤ ਰੂਪ ਹੈ ਚੰਡੀ ਦਾ, ਜਿਹੜਾ ਲੜਾਈ ਸੱਚ ਦੀ ਲੜ ਰਿਹਾ ਹੈ। ਉਹਦੀ ਜਿਹੜੀ ਬੁੱਧੀ ਉਹ ਤਲਵਾਰ ਹੈ, ਉਹਦੇ ਜਿਹੜੇ ਬਾਣੀ ਦੇ ਬੋਲ ਨੇ ਉਹ ਤੀਰ ਨੇ, ਜਿਹੜਾ ਉਹਦਾ ਗਿਆਨ ਹੈ ਨੇਜਾ, ਨੇਜੇ ਵਾਂਗੂ ਲੱਗਦਾ।
ਨੇਜੇ ਵਰਸੀਆਂ।
ਇਸ ਕਰਕੇ ਲੋਕਾਂ ਨੂੰ ਤਕਲੀਫ ਵੀ ਹੁੰਦੀ ਹੈ। ਸੱਚ ਜਿਹੜਾ ਹੈਗਾ ਤਲਵਾਰ ਵਾਂਗੂ ਲੱਗਦਾ, ਉਹ ਤਕਲੀਫ ਮੰਨਦੇ ਨੇ ਆਮ ਲੋਕ, ਸੱਚ ਤੋਂ ਦੁਖੀ ਹੁੰਦੇ ਨੇ। ਉਹ ਇਹ ਨਹੀਂ ਸਮਝਦੇ ਵੀ ਪਰਉਪਕਾਰ ਹੈ। ਜੇ ਤਾਂ ਸਮਝ ਲਵੇ ਪਰਉਪਕਾਰ ਹੈ ਮੈਨੂੰ ਇਹ। ਫਰੀਦ ਤਾਂ ਬੁਰੇ ਦਾ ਭਲਾ ਕਰਦਾ, ਫਰੀਦ ਤਾਂ ਕਹਿੰਦਾ ਬੁਰੇ ਦਾ ਭਲਾ ਕਰ, Gurmat ਬੁਰੇ ਦਾ ਭਲਾ ਕਰਨ ਵਾਲੀ ਹੈ, ਇਹ ਕਿਸੇ ਨੂੰ ਖਤਮ ਕਰਨ ਵਾਲੀ ਨਹੀਂ ਹੈ।
ਇਹ ਸਗੋਂ ਜੀਵਨ ਦਾਨ ਦੇਣ ਵਾਲੀ ਹੈ,
ਲੋਕ ਮਾਤਾ।
ਹਮੇਸ਼ਾ ਜੀਵਨ ਦਾਨ ਦੇਣ ਵਾਲੀ ਹੈ, ਮਰਨ ਜਨਮਣ ਮਰਨ ਕੱਟਣ ਵਾਲੀ ਹੈ। ਮਰਨ ਜੰਮਣ ਜੇ ਕੱਟਣ ਵਾਲੀ ਮਤ ਹੋਵੇ, ਜੇ ਧਰਮ ਨੇ, ਜੇ ਉਹਨਾਂ ਨੇ ਜੰਮਣ ਮਰਨ ਕਟਾਉਣਾ ਨਹੀਂ, ਫਿਰ ਧਰਮ ਧਾਰਨ ਕਾਸ ਨੂੰ ਕੀਤਾ? ਬਾਕੀਆਂ ਨੇ ਉਹਨਾਂ ਨੂੰ ਪੁੱਛੇ। ਜੇ ਪਰਮੇਸ਼ਰ ਨੂੰ ਉਹਨਾਂ ਨੇ ਮਿਲਣਾ ਹੀ ਨਹੀਂ ਤਾਂ ਫਿਰ ਧਰਮ ਧਾਰਨ ਕਾਸ ਨੂੰ ਕੀਤਾ? ਬਾਕੀ ਮੱਤਾਂ ਨੇ ਕਿਉਂ ਬਣਾਇਆ? ਕਿਉਂ ਕਹਿੰਦੇ ਨੇ ਪਰਮੇਸ਼ਰ ਇੱਕ ਹੈ, ਰੱਬ ਇੱਕ ਹੈ? ਜੇ ਉਹਦੇ ਦਰਸ਼ਨ ਨਹੀਂ ਕਰਨੇ ਫਿਰ ਉਹ ਧਰਮ ਹੈ ਕਿ ਫਰਾਡ ਹੈ? ਇਹ ਤਾਂ ਉਹ ਦੱਸਣ ਜਿਹੜਾ ਕਰਾਉਣ ਵਾਲਾ। ਜਾਂ ਤਾਂ ਤੁਸੀਂ ਆਪ ਕਰਾਓ ਬਹਿ ਕੇ, ਤੇ ਨਹੀਂ ਜਿਹੜਾ ਕਰਾਉਂਦਾ ਉਹਦੇ ਪੁੱਛ ਕੇ ਉੱਦਾਂ ਤੁਸੀਂ ਕਰ ਲਓ। ਗੱਲ ਤਾਂ ਹੈ ਆਹ। ਇਹਨੂੰ ਬੜਾ ਤਾਂ ਲੜਾਈ ਦਾ ਅਖਾੜਾ Anandpur Sahib ਵੀ ਅਸੀਂ ਆਪਣੀ ਛੱਡਣੀ ਨਹੀਂ, ਤੁਹਾਨੂੰ ਬੋਲਣ ਦੇਣਾ ਨਹੀਂ। ਠੀਕ ਕੌਣ ਸੀ, ਗਲਤ ਕੌਣ ਸੀ? ਅੱਜ ਦੀ ਦੁਨੀਆ 'ਚ ਗੱਲ ਨਹੀਂ ਚੱਲਦੀ ਹੈ। ਉਦੋਂ ਨਾ ਅੱਜ ਜ਼ਮਾਨਾ ਠੀਕ ਹੈ, ਪਰ ਹੁਣ ਵੀ ਇਹੀ ਹੋ ਰਿਹਾ ਹੈ। ਦੂਏ ਨੂੰ ਨਹੀਂ ਬੋਲਣ ਦੇਣਾ ਅਸੀਂ। ਕਿਉਂ ਨਹੀਂ ਬੋਲਣ ਦੇਣਾ ਬਈ? ਅੱਜ ਸਿੱਖ ਉਸ ਪਾਲੇ 'ਚ ਖੜੇ ਨੇ ਜਿਹੜੇ ਪਾਲੇ 'ਚ ਕਿਸੇ ਵੇਲੇ ਹਿੰਦੂ ਔਰ ਮੁਸਲਮਾਨ ਖੜੇ ਸੀ। ਅੱਜ ਦੇ ਸਾਡੇ ਸਿੱਖ ਉਸ ਪਾਲੇ 'ਚ ਖੜੇ ਨੇ ਜਿੱਥੇ ਕਿਸੇ ਵੇਲੇ ਹਿੰਦੂ ਮੁਸਲਮਾਨ ਖੜੇ ਸੀ। ਸਾਡਾ ਤਾਂ ਪਾਲਾ ਹੀ ਨਹੀਂ ਇਹ ਹੈਗਾ Sikhi ਵਾਲਾ। ਅਸੀਂ ਤਾਂ ਕਹਿੰਦੇ ਆਓ ਚਰਚਾ ਕਰੋ। ਲੋਕ ਭੱਜਦੇ ਸੀ ਚਰਚਾ ਤੇ, ਅਸੀਂ ਕਹਿੰਦੇ ਤੇ ਕਰੋ। Gurmat ਹਮੇਸ਼ਾ ਚਰਚਾ ਦੇ ਹੱਕ 'ਚ ਰਹੀ ਹੈ, Bhagat ਹਮੇਸ਼ਾ ਚਰਚਾ ਦੇ ਹੱਕ 'ਚ ਰਹੇ ਨੇ, ਸਿੱਖ ਹਮੇਸ਼ਾ ਚਰਚਾ ਦੇ ਹੱਕ 'ਚ ਰਹਿਣੇ ਚਾਹੀਦੇ ਨੇ। ਜੇ ਇਹ ਵੀ ਚਰਚਾ ਦੇ ਹੱਕ 'ਚ ਨਹੀਂ ਤਾਂ ਇਹ ਸਿੱਖ ਨਹੀਂ, ਹਿੰਦੂ ਨੇ ਕੱਟੜ ਵਿਰੋਧੀ Gurmat ਤੋਂ। ਜਿਹੜੇ ਚਰਚਾ ਦੇ ਹੱਕ 'ਚ ਨਹੀਂ ਹੈ ਉਹਨਾਂ ਦੇ ਆਪਣੇ ਪੱਲੇ ਕੁਝ ਨਹੀਂ ਹੈ। ਸਰਦਾਰੀ ਸਾਡੀ ਬਣੀ ਰਹੇ। ਵੱਟਾਂ ਪਾਉਂਦੇ ਨੇ, Sikhi ਨੂੰ ਕੌਮ ਕਹਿੰਦੇ ਨੇ, ਇਹ ਤੋਂ ਸਾਬਤ ਹੁੰਦਾ ਵੀ ਇਹ ਸਿੱਖ ਨਹੀਂ ਹਨ। ਇਹ ਆਪਣੇ ਅੰਦਰ ਦੇਖਣ ਝਾਕ ਕੇ ਵੀ ਇਹ ਗੱਲਾਂ ਠੀਕ ਨੇ ਜਾਂ ਗਲਤ ਨੇ। ਜੇ ਠੀਕ ਨੇ ਦਵਾਨੀ ਬੱਟੇ ਨਹੀਂ ਕਿਸੇ ਨੇ ਇਹਨਾਂ ਨੂੰ ਪੁੱਛਣਾ, ਸਭ ਰੱਦ ਹੋ ਜਾਣਗੇ। ਸੱਚ ਮੂਹਰੇ ਕਿਸੇ ਦੀ ਨਹੀਂ ਚੱਲਦੀ। ਇਹ ਤਾਂ ਹਣੇ ਕਿਸੇ ਬਾਗ ਦੀ ਮੂਲੀ ਨਹੀਂ, ਸੱਚ ਮੂਹਰੇ ਕਿਸੇ ਦੀ ਨਹੀਂ ਚੱਲਣੀ। ਜੇ Guru Granth Sahib ਨੂੰ ਮੰਨਦੇ ਹੋ ਤਾਂ Guru Granth Sahib ਦੇ ਕੀ ਮੰਨਣਾ? ਬਾਣੀ ਮੰਨਣੀ ਹੈ ਨਾ, ਵਿਚਾਰਧਾਰਾ ਹੀ ਮੰਨਣੀ ਹੈ। ਜਾਂ ਤੁਸੀਂ ਦੱਸੋ ਵਿਚਾਰਧਾਰਾ ਕੀ ਹੈ? ਜੇ ਵਿਚਾਰਧਾਰਾ ਇਹ ਹੈ ਤਾਂ ਲਾਈਨ ਤੇ ਆ ਜਾਓ, ਨਹੀਂ ਲੋਕ ਤੁਹਾਨੂੰ ਐਂ ਹਟਾ ਦੇਣਗੇ, ਅੱਡ ਕਰ ਦੇਣਗੇ, ਜਿਵੇਂ ਲੱਸੀ ਪੁਣ ਕੇ ਛਿੱਦੀਆਂ ਬਾਹਰ ਕੱਢ ਦਿੰਦੀਆਂ ਨੇ। ਛਿੱਦੀਆਂ ਨਹੀਂ ਬਾਹਰ ਕੱਢਦੇ ਲੱਸੀ ਚੋਂ, ਛਿੱਦੀਆਂ ਮੈਂ ਬਾਹਰ ਕੱਢ ਦੇਣਗੇ ਤੁਹਾਨੂੰ। ਇਹ ਟਾਈਮ ਆ ਗਿਆ ਸਮਾਂ। ਛਿੱਦੀਆਂ ਨਹੀਂ ਕੰਮ ਦੀਆਂ ਹੁੰਦੀਆਂ, ਲੱਸੀ ਪੁਣ ਲੈਂਦੇ ਜਿੱਥੇ ਛਿੱਦੀਆਂ ਜ਼ਿਆਦਾ, ਇੰਨੀਆਂ ਛਿੱਦੀਆਂ ਹੋ ਗਈਆਂ ਲੱਸੀ ਦੇ ਵਿੱਚ ਕਿ ਹੁਣ ਪੁਣਨੇ ਵਾਲੀ ਹੋ ਗਈ ਲੱਸੀ ਵੀ। ਇਹ ਪੁਣ ਕੇ ਛੇਤੀਆਂ ਬਾਹਰ ਕੱਢ ਦਾਂਗੇ, ਬਾਕੀ ਲੱਸੀ ਨੂੰ ਬਣਾ ਲਾਂਗੇ ਕੁਝ ਨਾ ਕੁਝ, ਉਹ ਚੋਂ ਬਹੁਤ ਕੁਝ ਬਣ ਜਾਂਦਾ ਲੱਸੀ ਦਾ ਵੀ। ਲੱਸੀ ਦੀ ਬਥੇਰੀ ਕੀਮਤ ਆ, ਹੁਣ ਨਹੀਂ ਲੱਸੀ ਕੋਈ ਡੋਲਦਾ, ਲੱਸੀ ਦੀ ਬਹੁਤ ਕੀਮਤ ਹੈ।
ਮਿਲਦੀ ਉਹ ਨਹੀਂ।